ਲੋ ਜੀ, ਇਹ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਹਾਂ। ਇੱਕ ਜ਼ਬਰਦਸਤ ਖਬਰ ਹੈ, ਟੀਵੀ ਬਾਰਾਂ ਅਪਡੇਟ ਚੈਨਲ ਤੇ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਚੋਰਾਂ ਦੇ ਹੌਸਲੇ ਇੱਥੇ ਤੱਕ ਬੁਲੰਦ ਹੋ ਚੁੱਕੇ ਨੇ ਕਿ ਔਨ ਰੋਡ ਦੇ ਉੱਤੇ ਚੋਰੀ ਕਰਨ ਲੱਗਿਆਂ ਵੀ ਬਿਲਕੁਲ ਵੀ ਖੌਫ ਨਹੀਂ ਖਾਂਦੇ ਇਹ ਚੋਰ। ਵੀਰ ਮਾਰਬਲ ਦੀ ਦੁਕਾਨ ਨਾਲਾਗੜ੍ਹ ਰੋਡ ਤੇ ਪੈਂਦੀ ਹੈ। ਜਦੋਂ ਰਾਮਰਾਏ ਸਕੂਲ ਨੂੰ ਜਾਂਦੇ ਆ, ਬਿਲਕੁਲ ਰਾਮਰਾਏ ਸਕੂਲ ਦੇ ਸਾਹਮਣੇ ਇਹ ਮਾਰਬਲ ਦੀ ਦੁਕਾਨ ਹੈ, ਜਿੱਥੇ ਬੀਤੀ ਰਾਤ ਚੋਰੀ ਨੂੰ ਇਲਜ਼ਾਮ ਦਿੱਤਾ ਗਿਆ ਹੈ, ਡੀਵੀਆਰ ਤੋੜ ਦਿੱਤਾ ਗਿਆ ਹੈ। ਲੇਕਿਨ ਚਲਾਕੀ ਇਹ ਰਹੀ ਹੈ ਕਿ ਡੀਵੀਆਰ ਹੈ ਉੱਥੇ ਜ਼ਰੂਰ ਸੀ, ਪਰ ਉਹਨਾਂ ਦੀ ਰਿਕਾਰਡਿੰਗ ਕਿਤੇ ਹੋਰ ਹੋ ਰਹੀ ਸੀ। ਤੇ ਇੱਥੇ ਤੱਕ ਚੋਰ ਸ਼ਾਤਰ ਬਣਦੇ ਨੇ, ਤੁਹਾਨੂੰ ਉਹਨਾਂ ਤੋਂ ਵੱਧ ਸ਼ਾਤਰ ਬਣਨਾ ਪੈਣਾ ਹੈ। ਤਾਂ ਵੀਰ ਮਾਰਬਲ ਨੇ ਇਹ ਵੀ ਅਹ, ਕਰਕੇ ਦਿਖਾਇਆ ਹੈ, ਕਿਉਂਕਿ ਰਿਕਾਰਡਿੰਗ ਜਿਹੜੀ ਹੈ ਉਹਦੇ ਨਾਲ ਦੀ ਨਾਲ ਹੋਰ ਪਾਸੇ ਹੋ ਰਹੀ ਸੀ, ਜਿਹਦੇ ਕਰਕੇ ਜਿਹਦੇ ਕਰਕੇ ਚੋਰਾਂ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਜਿਹੜੀ ਹੈ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ ਕਿ ਬ- ਦਿਨ ਰਾਤ ਨੂੰ ਇਹ ਚੋਰੀ ਕਰਦੇ ਨੇ ਕਿ ਦਿਨ ਵਿੱਚ ਆਪਣਾ ਪੂਰੀ ਤਸੱਲੀ ਇੱਕ ਵਾਰੀ ਦੇਖ ਲੈਂਦੇ ਨੇ ਕਿ ਕਿੱਥੋਂ ਆਉਣਾ ਹੈ, ਕਿੱਥੇ ਕਿਆ ਹੋਣਾ। ਕਿ ਇਹ ਵੀ ਨਹੀਂ ਹੈ ਕਿ ਉੱਥੇ ਭੀੜ ਭੜੱਕਾ ਨਹੀਂ ਹੁੰਦਾ, ਉੱਥੇ ਇੱਕ ਡੰਪ ਬਣਾਇਆ ਗਿਆ ਹੈ। ਉਸ ਡੰਪ ਦੇ ਉੱਤੇ ਡਰਾਈਵਰਾਂ ਦਾ ਵੀ ਬਹੁਤ ਜਮਾਵੜਾ ਜਿਹੜਾ ਹੈ ਉਹ ਲੱਗਿਆ ਰਹਿੰਦਾ ਹੈ, ਪਰ ਉਹਦੇ ਨਾਲ ਨਾਲ ਵੀ ਚੋਰੀ ਦਾ ਇਲਜ਼ਾਮ ਜਿਹੜਾ ਹੈਗਾ ਨੂੰ ਦੇ ਕੇ ਆਪਣਾ ਚੋਰ ਫਰਾਰ ਹੋ ਜਾਂਦੇ ਨੇ ਤੇ ਸੀਸੀਟੀਵੀ ਕੈਮਰੇ ਦੀ ਫੋਟੋ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਪਰ ਅਸੀਂ ਫੋਟੋ ਨੂੰ ਕੀ ਕਰੀਏ? ਪਰ ਇਹਨਾਂ ਚੋਰਾਂ ਦੇ ਹੌਸਲੇ ਇੱਥੇ ਤੱਕ ਬੁਲੰਦ ਹੋ ਚੁੱਕੇ ਨੇ ਵੀ ਕਿਸੇ ਦਾ ਵੀ ਡਰ ਭੈ ਇਹਨਾਂ ਦੇ ਮਨ ਦੇ ਵਿੱਚ ਨਹੀਂ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਏ ਉਹ ਚੁੱਪੀ ਧਾਰ ਕੇ ਬੈਠਾ ਕਿ ਉਹੋ ਜਿਹੇ ਚੋਰਾਂ ਨੂੰ ਨੱਥ ਕਿਉਂ ਨਹੀਂ ਪਾਈ ਜਾ ਜਾਂਦਾ, ਇਹੋ ਜਿਹੇ ਚੋਰਾਂ ਨੂੰ ਨੱਥ ਪਾਉਣ ਵਾਸਤੇ ਲੰਬੀਆਂ ਸਜ਼ਾਵਾਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ। ਇਹ ਸਵਾਲ ਉੱਠਦੇ ਨੇ ਕਿ ਉਹ ਇਹ ਅਗਰ ਚੋਰਾਂ ਨੂੰ ਜਾਂ ਚਿੱਟੇ ਵਾਲਿਆਂ ਨੂੰ ਚੰਗੀਆਂ ਲੰਬੀਆਂ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣ ਤਾਂ ਕਿਤੇ ਪੰਜਾਬ ਦਾ ਸੁਧਾਰ ਹੋ ਸਕਦਾ ਹੈ, ਨਹੀਂ ਤਾਂ ਇਹ ਨਸ਼ੇ ਕਰਨ ਵਾਲਿਆਂ ਨੇ ਅੱਤ ਕੀਤੀ ਹੋਈ ਹੈ ਕਿ ਦਿਨ ਦਿਹਾੜੇ ਵੀ ਚੋਰੀਆਂ ਕਰਦੇ ਨੇ, ਰਾਤਾਂ ਨੂੰ ਵੀ ਚੋਰੀਆਂ ਕਰਦੇ ਨੇ, ਕਿ ਕਈ ਐਸੇ ਹੈ ਕਿ ਆਪਣਾ ਗੁਜ਼ਾਰਾ ਹੀ ਇਸ ਚੋਰੀ ਦੇ ਉੱਤੇ ਕਰਦੇ ਨੇ। ਤੇ ਉਹੋ ਜਿਹੇ ਚੋਰਾਂ ਨੂੰ ਨੱਥ ਪਾਉਣ ਵਾਸਤੇ ਅਹ, ਪ੍ਰਸ਼ਾਸਨ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ, ਪੰਜਾਬ ਪੁਲਿਸ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ, ਤਾਂ ਤਾਂ ਜੋ ਚੋਰੀ ਦੀਆਂ ਵੱਧ ਰਹੀਆਂ ਘਟਨਾਵਾਂ ਨੂੰ ਨੱਥ ਪਾਈ ਜਾ ਸਕੇ। ਇਹ ਬਹੁਤ ਵੱਡੀ ਇੱਕ ਸਮੱਸਿਆ ਜਿਹੜੀ ਹੈਗੀ ਹੈ ਉਹ ਬਣਦੀ ਜਾ ਰਹੀ ਹੈ। ਚੋਰੀ ਇੱਕ ਬਹੁਤ ਹੀ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੀਵੀਆਰ ਅਪਡੇਟ, ਮੈਂ ਤੁਹਾਡਾ ਆਪਣਾ ਗੁਰਮੇਲ ਦੁਗਰੀ ਰੋਪੜ ਤੋਂ।
ਇਹਨੂੰ ਟੱਟਣ ਨੂੰ ਪਤਾ ਹੀ ਨਹੀਂ ਹੋਣਾ ਵੀ ਡੀਵੀਆਰ ਰਿਕਾਰਡਿੰਗ ਤਾਂ ਥੋੜੀ ਹੋਰ ਪਾਸੇ ਹੁੰਦੀ ਹੈ ਤਾਂ ਕੈਮਰੇ ਦੇ ਪੁਆਇੰਟ ਤੇ ਟੱਟਣਾ ਹੋਣਾ। ਜੇ ਭਲਾ ਇਹਨੂੰ ਪੁੱਛੇ ਜੇ ਬਾਹਰ ਬੰਦਾ ਆ ਜਾਂਦਾ ਹੋਇਆ ਤੇ ਬਾਹਰ ਨਿਕਲ ਗਿਆ, ਉਹਦੇ ਤੇ ਸਿੱਕਾ ਕਿੰਨਾ ਦੇਖੀ ਹੋਈ ਉਹ ਕਹਿੰਦੇ ਇਹਦਾ ਸਿੱਕਾ ਕਿੰਨਾ ਦੇਖੀ, ਉਹ ਫੇਰ ਉੱਥੇ ਉਹ ਉਹ ਉਹਦੇ ਉਹਦੇ ਇਹ ਉਹਦੇ ਮਤਲਬ ਇਹ ਨਹੀਂ ਗੱਲ ਹੈ। ਬਾਹਰ ਨਿਕਲ ਗਿਆ।
ਉਹ ਦੇ ਬਰੋੜ ਭੈਣ ਚੋਦ ਅੰਦਰ ਵੀ ਦੇਖਦਾ ਆਲਾ ਕੋਈ ਹੈ ਤਾਂ ਨਹੀਂ ਕੋਈ। ਬੂਟ ਸਾਲੇ ਜਰਾਬਾਂ ਵਿੱਚ ਪਾਏ ਹੋਏ, ਮੇਰਾ ਕਾ ਪੈਂਟ ਹੈ ਨਾ।
ਹੂੰ। ਗੱਬੇ ਨੂੰ ਪਿੱਛੇ ਤੇ ਵੀ ਡਰ ਹੈ।
ਹਾਂ, ਵੀ ਪਿੱਛੇ ਤਾਂ ਨਹੀਂ ਕੋਈ ਹੋਊਗਾ। ਇਹ ਵੀ ਭੈਣ ਚੋਦ ਤਰੀਕਾ ਹੁੰਦਾ ਇਹ ਵਿੱਚ ਏਦਾਂ ਪੈਂਟਾਂ ਪਾ ਕੇ ਰੱਖਦੇ ਨੇ ਜਰਾਬਾਂ 'ਚ। ਇਹ ਵੀ ਤਰੀਕਾ ਹੁੰਦਾ ਸਾਲੇ ਨੂੰ ਬੰਦੇ ਨੂੰ ਵੀ ਪਛਾਣ ਨਹੀਂ ਹੋਊਗਾ ਮੇਰੇ ਪੈਰਾਂ ਦੀ ਚਾਲ ਤੋਂ।
एक पहचाना वाला बंदा है।
ਪਹਿਚਾਣ ਮੈਂ ਨਹੀਂ ਆ ਰਹਾ।
ਉਹ ਹਾਂ, ਪਛਾਣ ਵਾਲਾ ਕਿੱਥੇ ਹੈ?
पहचाना वाला हो।
ਬਹੁਤ ਵਧੀਆ ਨਹੀਂ ਇੰਨਾ ਦਮ।
ਉਹਨੂੰ ਅੰਦਰ ਵਾਲੇ ਕੈਮਰੇ ਪਰ ਉਹਦਾ ਧਿਆਨ ਨਹੀਂ ਗਿਆ ਵੀ ਅੰਦਰ ਵੀ ਕੈਮਰਾ ਤਾਂ ਨਹੀਂ, ਸਾਲੇ ਨੇ ਇਹ ਵੀ ਤੋੜਨਾ ਦਾ ਉਹਨੂੰ।
ਅੱਛਾ, ਇਹ ਅੰਦਰ ਵਾਲੇ ਕੈਮਰਾ।
ਹਾਂ, ਇਹਦਾ ਧਿਆਨ ਨਹੀਂ ਗਿਆ ਉੱਧਰ ਨੂੰ ਵੀ ਕੈਮਰਾ ਵੀ ਅੰਦਰ।
ਉਹਨੇ ਕਿਹਾ ਬਾਹਰ ਹੀ ਹੈ ਇਹ। ਕੈਮਰੇ ਦਾ ਕਰ ਗਿਆ ਨਿਸ਼ਾਨ ਵੀ।
ਇਹਨੂੰ ਟੱਟਣ ਨੂੰ ਪਤਾ ਹੀ ਨਹੀਂ ਹੋਣਾ ਵੀ ਡੀਵੀਆਰ ਰਿਕਾਰਡਿੰਗ ਤਾਂ ਸਾਲੀ ਹੋਰ ਪਾਸੇ ਹੁੰਦੀ ਆ ਤਾਂ ਕੈਮਰੇ ਭੈਣ ਚੋਦ ਟੱਟਣ ਵਾਲਾ ਸਾਲਾ। ਜੇ ਭਲਾ ਇਹਨੂੰ ਪੁੱਛੇ ਜੇ ਬਾਹਰ ਬੰਦਾ ਆ ਜਾਂਦਾ ਹੁਣ ਇਹ ਬਾਹਰ ਨਿਕਲ ਗਿਆ, ਉਹਦੇ ਉਹਦੇ ਸਿੱਕਾ ਗਿਰਦਾ ਦੇਖੀ ਓਏ।
ਹਾਂ। ਹਾਂ ਦੇ।
ਉਹ ਗਿਰ ਗਿਆ, ਇਹਦਾ ਸਿੱਕਾ ਗਿਰ ਗਿਆ ਦੇਖੀ, ਉਹ ਫੇਰ ਉੱਥੇ ਤੇ ਉਹ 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 ਨਹੀਂ ਉਹਦੇ ਇਹ ਉਹਦੇ
ਮਤਲਬ ਇਹ ਨਹੀਂ ਕਾਹਦੇ ਵਾਲੇ ਆਏ ਹੋਏ ਆ ਵੀ ਤਾਂ ਪਾਣੀ ਨਾ।
ਬਾਹਰ ਨਿਕਲ ਗਿਆ।